ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। 1,10,000 ਚ ਟਰਾਲੀ ਇਹ ਤਿਆਰ ਹੋ ਗਈ। ਇਹ ਬਾਈ 11 6 ਆ, ਦੋਨੇ ਪਾਸੇ ਡਾਲਾ ਖੁੱਲਦਾ ਇਹਦਾ। ਆ ਦੇਖੋ, ਇਹ ਟਾਇਰ ਤੁਸੀਂ ਲੈ ਕੇ ਆਉਣੇ ਆ, ਰੰਗ ਕਰਾ ਕੇ, ਰਿੰਬ ਹਿੱਸਾ, ਪੰਪ ਸਾਰਾ ਕੁਝ ਲਾ ਕੇ ਦੇਵਾਂਗੇ 1,10,000 ਚ। ਤੇ ਸਾਈਡਾਂ ਵਾਲੀ, ਬੈੱਡ ਦੇ ਸਾਈਡਾਂ ਵਾਲੀ ਜਾਲੀ ਲਾ ਦਾਂਗੇ, ਲਿਫਟ ਚੁਕਾ ਕੇ ਚੈੱਕ ਕਰਾ ਕੇ ਦੇਵਾਂਗੇ। ਤੇ ਐਡਰੈਸ ਪਿੰਡ ਘਰਾਂਗਣਾ, ਡਿਸਟ੍ਰਿਕਟ ਮਾਨਸਾ। ਮਾਨਸਾ ਤੋਂ ਬਾਈ 7 ਕਿਲੋਮੀਟਰ ਦੂਰ ਹੈ ਪਿੰਡ ਘਰਾਂਗਣਾ। ਜੇ ਕਿਸੇ ਮੇਰੇ ਵੀਰ ਨੇ ਟਰਾਲੀ ਬਣਵਾਉਣੀ ਹੈ ਤਾਂ ਉਹ ਫੋਨ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। 1,10,000 ਦੀ, ਪੰਪ ਹਿੱਸਾ ਲਾ ਕੇ, ਰਿੰਬ ਟਾਇਰ ਅਗਲੇ ਦੇ ਹੋਣਗੇ, ਰੰਗ ਰੁੰਗ ਕਰਕੇ, ਦੋਨੇ ਪਾਸੇ ਜਾਲੀ ਲਾ ਕੇ ਤੇ 12 ਕੁਇੰਟਲ ਵਜਨ ਹੋਊਗਾ। ਜੇ ਕਿਸੇ ਨੇ ਬਣਵਾਉਣੀ ਆ ਤਾਂ ਉਹ ਬਾਈ ਫੋਨ ਕਰਕੇ ਗੱਲ ਕਰ ਲਿਓ ਤੇ ਇੱਥੇ ਵਿਜ਼ਿਟ ਕਰਕੇ ਵੀ ਗੱਲ ਕਰ ਲਿਓ।